ਮੰਚ ਤੇ ਬੈਠੇ ਮੇਰੇ ਸੀਨੀਅਰ ਡਿਪਟੀ ਮੇਅਰ ਸ਼੍ਰੀ ਰਮਨ ਬਖਸ਼ੀ ਜੀ, ਉਹਨਾਂ ਦੇ ਨਾਲ ਅਜੇ ਕੁਮਾਰ ਪੱਪੂ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਇਹ ਇਕੱਠ ਜਿਹੜਾ ਵਾ ਕੀਤਾ। ਇਹਨਾਂ ਦੇ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਹੀ ਇਹ ਐਡਾ ਇਕੱਠ ਮੈਂ ਵੇਖ ਰਿਹਾ ਵਾਂ, ਜੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੀ ਹੋ ਗਿਆ ਵਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਗੱਲ ਕਰਾਂਗਾ ਕੁਛ ਆਪਣੀ ਕਾਂਗਰਸ ਪਾਰਟੀ ਦੀ, ਜਿਹੜੇ ਕਹਿੰਦੇ ਨੇ ਕਿ ਸੱਤਰ ਸਾਲ ਤੋਂ ਕਾਂਗਰਸ ਪਾਰਟੀ ਨੇ ਕੁਝ ਨਹੀਂ ਦਿੱਤਾ। ਉਹਨਾਂ ਨੂੰ ਪਿਛਲੇ ਸੱਤਰ ਸਾਲ, ਉਹ ਅੱਜ ਕੱਲ੍ਹ ਦੇ ਛੋਟੇ ਮੁੰਡੇ ਨੇ ਜਿਹੜੇ ਵੀਹ ਵੀਹ ਬਾਈਆਂ ਬਾਈਆਂ ਸਾਲ ਦੇ ਹੈਗੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਂਗਰਸ ਬਾਰੇ। ਤੇ ਸਾਨੂੰ ਤੇ ਪਤਾ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਇਹ ਕਿੱਡੀ ਮਜ਼ਬੂਤ ਹੋ ਕੇ ਨਿਕਲੀ। ਜਦੋਂ ਹਿੰਦੁਸਤਾਨ ਬਣਿਆ, ਉਹਦੇ ਵਿੱਚ ਪੰਡਤ ਜਵਾਹਰ ਲਾਲ ਨਹਿਰੂ ਜੀ, ਜਿਹੜੇ ਕਿ ਪਹਿਲੇ ਪ੍ਰਧਾਨ ਮੰਤਰੀ ਸਨ, ਔਰ ਸੰਵਿਧਾਨ ਬਣਾਉਣ ਦੇ ਵਿੱਚ ਡਾਕਟਰ ਅੰਬੇਦਕਰ ਜੀ, ਉਹਨਾਂ ਨੇ ਬੜਾ ਯੋਗਦਾਨ ਪਾਇਆ ਇਹ ਕਾਂਗਰਸ ਪਾਰਟੀ ਨੂੰ ਅੱਗੇ ਲਿਜਾਣ ਦੇ ਵਾਸਤੇ। ਇਹ ਕਾਂਗਰਸ ਪਾਰਟੀ ਕੋਈ ਛੋਟੀ ਜਿਹੀ ਪਾਰਟੀ ਨਹੀਂ ਜੀ ਕਿ ਜਿਹਨੂੰ ਮੋਦੀ ਸਾਹਿਬ ਕਹਿੰਦੇ ਨੇ ਇਹ ਕਾਂਗਰਸ ਰਹਿਤ ਜਿਹੜੀ ਅਸੀਂ ਹਿੰਦੁਸਤਾਨ ਕਰ ਦੇਣਾ ਆ। ਇਹ ਆਪਣਾ ਹੁਣ ਬੋਰੀਆ ਬਿਸਤਰ ਵਲੇਟੇ, ਜਿਹੜਾ ਇਹ ਜਿਹੜਾ ਗੱਲਾਂ ਕਰਦਾ ਫਿਰਦਾ ਨਾ ਐਵੇਂ ਕਰਕੇ, ਜਿਹੜੇ ਡਰਾਮੇਬਾਜ਼ੀਆਂ ਕਰਦਾ ਆ, ਉਹ ਡਰਾਮੇਬਾਜ਼ੀਆਂ ਦੇ ਉੱਤੋਂ ਬਾਜ ਆ ਜਾਵੇ। ਇਹਨੂੰ ਜਨਤਾ ਨੇ ਚੰਗੀ ਤਰ੍ਹਾਂ ਭਾਂਪ ਲਿਆ ਵਾ। ਇਹ ਐਡਾ ਗੱਪੀ ਬੰਦਾ ਆ ਕਿ ਉਹਨੂੰ ਜਿਸ ਤਰ੍ਹਾਂ ਵੀ ਕਹੋ ਉਹ ਗੱਪ ਮਾਰਨੋਂ ਹਟਦਾ ਹੀ ਨਹੀਂਗਾ। ਉਹ ਰਾਹੁਲ ਗਾਂਧੀ ਦੇ ਬਾਰੇ ਦੇ ਵਿੱਚ ਬੜੇ ਬੜੇ ਤਰ੍ਹਾਂ ਦੀਆਂ ਜਿਹੜੀਆਂ ਨੇ ਗੱਲਾਂ ਕਰਦਾ। ਉਹ ਰਾਹੁਲ ਗਾਂਧੀ ਇੱਕ ਬਹਾਦਰ ਸ਼ੇਰ ਆ, ਜਿਹਨੇ ਚਾਰ ਹਜ਼ਾਰ ਕਿਲੋਮੀਟਰ ਪੈਦਲ ਯਾਤਰਾ ਕਰਕੇ ਆਪਣੇ ਹਿੰਦੁਸਤਾਨ ਦੀ ਗਰੀਬ ਜਨਤਾ ਨੂੰ ਆਪਣੇ ਦੇ ਨਾਲ ਜੋੜਿਆ ਉਹਨਾਂ ਨੇ। ਇਹ ਆਪਣੀਆਂ ਗੱਲਾਂ ਕਰਕੇ ਛੋਟੀਆਂ ਛੋਟੀਆਂ ਤੇ ਐਵੇਂ ਹਾਸੋਂ ਮਖਾਣੀਆਂ ਗੱਲਾਂ ਕਰਦੇ, ਇਹਨੂੰ ਬੰਦਾ ਪੁੱਛੇ ਤੇਰਾ ਵਿਕਾਸ ਕਿੱਧਰ ਗਿਆ? ਜਿਹੜੀ ਤੂੰ ਦੋ ਕਰੋੜ ਜਨਤਾ ਨੂੰ ਜਿਹੜਾ ਸਰਵਿਸ ਦੇਣ ਬਾਰੇ ਕਿਹਾ ਸੀ, ਉਹ ਤੇਰੀ ਕਿੱਥੇ ਗਈ ਉਹ ਸਰਵਿਸ? ਤੂੰ ਤੋਂ ਬਾਜ ਆ ਜਾਓ, ਜਨਤਾ ਨੂੰ ਐਵੇਂ ਭਰਮਾਂ ਦੇ ਵਿੱਚ ਨਾ ਪਾਓ। ਹੁਣ ਮੈਂ ਝਾੜੂ ਵਾਲਿਆਂ ਦੀ ਗੱਲ ਕਰਦਾ। ਇਹਨਾਂ ਨੇ ਵੀ ਬਹੁਤ ਤੁਹਾਡੇ ਨਾਲ ਬੇਇਨਸਾਫੀ ਕੀਤੀ ਆ। ਇਹ ਵੀ ਬੜੇ ਵਾਅਦੇ ਕੀਤੇ ਇਹਨਾਂ ਨੇ। ਇਹਨਾਂ ਨੇ ਕਿਹਾ ਸੀ ਕਿ ਅਸੀਂ ਹਰ ਘਰ ਦੇ ਵਿੱਚ ਨੌਕਰੀ ਵੀ ਦੇਵਾਂਗੇ, ਜਿਹੜੀ ਬੁਢਾਪਾ ਪੈਨਸ਼ਨ ਆ ਉਹਨੂੰ ਪੰਦਰਾਂ ਸੌ ਤੋਂ ਵਧਾ ਕੇ ਪੱਚੀ ਸੌ ਰੁਪਏ ਕਰਾਂਗੇ, ਤੇ ਜਿਹੜੇ ਬੱਚਿਆਂ ਨੂੰ ਨੌਕਰੀਆਂ ਨੇ ਉਹ ਦੇਵਾਂਗੇ। ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ। ਕਿਸੇ ਦਾ ਕੋਈ ਪੱਚੀ ਸੌ ਰੁਪਈਆ ਕਿਸੇ ਦੀ ਪੈਨਸ਼ਨ, ਬੁਢਾਪਾ ਪੈਨਸ਼ਨ ਹੈਗੀ ਤਾਂ ਦੱਸੋ ਵੀ ਬੁਢਾਪਾ ਪੈਨਸ਼ਨ ਪੱਚੀ ਸੌ ਰੁਪਈਆ ਹੈਗੀ ਆ? ਇਹ ਮੇਰੀਆਂ ਬੀਬੀਆਂ ਬੈਠੀਆਂ ਨੇ, ਗਰੀਬ ਭੈਣਾਂ ਨੂੰ ਬੜੀ ਆਸ ਸੀ ਉਸ ਉਹਦੇ ਉੱਤੇ। ਇਹੋ ਜਿਹੀ ਜੁਮਲੇਬਾਜ਼ੀ ਸਰਕਾਰ ਇਹ ਜਿਹੜੀ ਝਾੜੂ ਵਾਲਿਆਂ ਦੀ ਆ, ਇਹ ਇੱਕੇ ਵਾਰ ਹੀ ਜਿਹੜਾ ਵਾ ਉਹ ਜਿਹੜਾ ਵਾ ਚੱਲਦਾ ਵਾ ਇਹਨਾਂ ਦਾ ਜਿਹੜਾ ਉਹ ਛੂ ਮੰਤਰ ਜਿਹਾ, ਤੇ ਫੇਰ ਜਿਹੜਾ ਬਸ ਹੋ ਜਾਂਦਾ। ਇਹਨਾਂ ਦੇ ਭੱਤੇ ਦੇ ਵਿੱਚ ਕਦੀ ਨਹੀਂ ਆਉਣਾ ਤੁਸੀਂ। ਅਕਾਲੀ ਦਲ ਵਾਲੇ ਜਿਹੜੇ ਨੇ ਵਾ। ਇਸ ਲਈ ਮੇਰੇ ਵੀਰੋ, ਕਾਂਗਰਸ ਪਾਰਟੀ ਦੇ ਜੁਝਾਰੂ ਸ਼੍ਰੀ ਔਜਲਾ ਜੀ, ਇਹ ਬਹੁਤ ਵਧੀਆ ਇਨਸਾਨ ਨੇ। ਕਾਂਗਰਸ ਪਾਰਟੀ ਇੱਕ ਮਜ਼ਬੂਤ ਪਾਰਟੀ ਆ। ਇਹ ਮੈਂ ਪੱਪੂ ਸ਼ਾਹ ਨੂੰ ਇੱਕ ਹੋਰ ਵਧਾਈ ਦਿੰਦਾ ਆ ਕਿ ਤੁਸੀਂ ਜਿਵੇਂ ਸਾਰੇ ਜਾਣਦੇ ਹੋ, ਇਹਨਾਂ ਦੀ ਵਿਚਾਰਿਆਂ ਦੀ ਲੜਕੀ ਐਕਸਪਾਇਰ ਹੋ ਗਈ, ਉਸ ਦੇ ਬਾਵਜੂਦ ਵੇਖੋ ਕਿੰਨਾ ਇਕੱਠ ਜਿਹੜਾ ਇਹਨਾਂ ਨੇ ਕੀਤਾ, ਕਿਉਂਕਿ ਕਾਂਗਰਸ ਪਾਰਟੀ ਦੇ ਇੱਕ ਲੀਡਰ ਉੱਭਰਦੇ ਹੋਏ ਲੀਡਰ ਨੇ। ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਵਾਂ। ਇਹਨਾਂ ਦੇ ਕੋਲ ਕੋਈ ਵੀ ਗਰੀਬ ਆਦਮੀ ਜਾਂ ਕੋਈ ਕਿਤੇ ਫੰਕਸ਼ਨ ਹੋਵੇ, ਇਹਨਾਂ ਦੇ ਕੋਲੋਂ ਕਦੀ ਵੀ ਨਾ ਨਹੀਂ ਹੁੰਦੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਕਾਂਗਰਸ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਨੇ ਖੜੇ ਨੇ, ਆਪਣੀ ਪਰਵਾਹ ਨਾ ਕਰਦੇ ਹੋਏ। ਵੇਖ ਲਓ ਤੁਸੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੇਟ ਤੱਕ ਜਿਹੜੀ ਆ ਉਹ ਪਬਲਿਕ ਜਿਹੜੀ ਆ ਇੱਥੇ ਇਹਨਾਂ ਦੇ ਇੱਕ ਸੱਦੇ ਦੇ ਉੱਤੇ ਜਿਹੜੀ ਆ ਉਹ ਆ ਗਈ ਆ। ਤੇ ਮੈਂ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਇੱਕ ਤਰੀਕ ਨੂੰ ਜਿਹੜਾ ਵਾ ਉਹ ਪੰਜੇ ਦਾ ਬਟਨ ਦਬਾ ਕੇ ਮੋਦੀ ਨੂੰ ਦੱਸ ਦੇਣਾ ਵਾ ਕਿ ਸੈਂਟਰ ਦੇ ਵਿੱਚ ਸਰਕਾਰ ਜਿਹੜੀ ਉਹ ਕਾਂਗਰਸ ਦੀ ਆ ਰਹੀ ਜੇ। ਇਸ ਦੇ ਲਈ ਆਪਣੇ ਸਵੇਰ ਦੇ ਟਾਈਮ ਤੋਂ ਲੈ ਕੇ ਸ਼ਾਮਾਂ ਤੱਕ ਆਪਣੀ ਕੋਈ ਵੀ ਬੰਦਾ ਜਿਹੜਾ ਵਾ, ਕੋਈ ਵੀ ਮੇਰੀ ਭੈਣ ਜਿਹੜੀ ਆ ਉਹ ਵੋਟ ਤੋਂ ਵਾਂਝੀ ਨਾ ਰਵੇ। ਆਪਣੀ ਵੋਟ ਜਿਹੜੀ ਆ ਉਹ ਤਗੜੇ ਹੋ ਕੇ ਤੁਸੀਂ ਪੰਜੇ ਦਾ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਕਾਮਯਾਬ ਕਰਨਾ। ਕਾਂਗਰਸ ਪਾਰਟੀ ਜਿਹੜੀ ਆ ਉਹ ਗਰੀਬਾਂ ਦੀ, ਉਹ ਮਜ਼ਦੂਰਾਂ ਦੀ, ਉਹ ਸ਼ਾਹੂਕਾਰਾਂ ਦੀ ਵੀ ਪਾਰਟੀ ਹੈ, ਜਿਨ੍ਹਾਂ ਨੂੰ ਨਾਲ ਲੈ ਕੇ ਚੱਲਦੀ ਆ, ਹਰ ਇੱਕ ਦਾ ਉਹ ਸੋਚਦੀ ਆ। ਬਹੁਤਾ ਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਆ। ਜੈ ਹਿੰਦ।
ਅੰਮ੍ਰਿਤਸਰ 'ਚ ਘੁੰਮਦੇ ਹੋਣ ਤੇ ਇੱਕ ਰੈਲੀ ਦੇ ਵਿੱਚ ਗੋਲੀ ਚੱਲ ਜਾਵੇ ਜਾਂ ਛੇਹਰਟੇ ਦੇ ਵਿੱਚ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋ ਗਈ ਹੋਵੇ, ਤੁਹਾਡੇ ਇਲਾਕੇ ਦੇ ਵਿੱਚ ਖੋਹਾਂ ਹੋ ਗਈਆਂ ਹੋਣ, ਇੱਥੇ ਤੁਰੇ ਜਾਂਦੇ ਤੇ ਮੋਬਾਈਲ ਖੋਹ ਜਾਂਦੇ ਹੋਣ ਪਿਛਲੇ ਦੋ ਸਾਲਾਂ ਦੇ ਵਿੱਚ।
ਪਹੁੰਚ ਗਏ ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਇਕੱਤਰ ਹੋਈ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਪੱਪੂ ਭਾਜੀ, ਤੁਸੀਂ ਅਜੇ ਕੁਮਾਰ ਪੱਪੂ ਜੀ, ਬਹੁਤ ਧੰਨਵਾਦ ਕਰਦਾ। ਟੰਨਨ ਸਾਹਿਬ ਦਾ ਵੀ ਬਹੁਤ ਸ਼ੁਕਰੀਆ। ਬਲਦੇਵ ਸਿੰਘ ਸਰਪੰਚ ਹੁਣੀ ਵੀ ਖੜੇ ਨੇ ਸਾਡੇ ਮਿੱਤਰ, ਹੋਰ ਸਾਥੀ ਹਰਜਿੰਦਰ ਸਿੰਘ ਜੀ, ਸੀਨੀਅਰ ਡਿਪਟੀ ਮੇਅਰ ਰਮਨ ਬਖਸ਼ੀ ਜੀ ਔਰ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਡਾਕਟਰ ਰਾਜਕੁਮਾਰ ਵੇਰਕਾ, ਜਿਨ੍ਹਾਂ ਦੀ ਬਦੌਲਤ ਅੱਜ ਸਾਰਾ ਹੀ ਸੀਵਰੇਜ ਜਿਹੜਾ ਤੁਹਾਡੇ ਚੱਲ ਰਿਹਾ ਨਾ, ਇੱਕ ਮਿੰਟ, ਇਹਦਾ ਸਿਹਰਾ ਜੋ ਜਾਂਦਾ ਤੇ ਡਾਕਟਰ ਸਾਹਿਬ ਨੂੰ ਜਾਂਦਾ ਜੀ। ਨਹੀਂ ਨਹੀਂ ਮੈਂ ਲੜਦਾ ਰਿਹਾ, ਫੇਰ ਜਾ ਕੇ ਸੱਤ ਹਜ਼ਾਰ ਕਰੋੜ ਦੇ ਪ੍ਰੋਜੈਕਟ ਜਿਹੜੇ ਆ ਅੰਮ੍ਰਿਤਸਰ ਤੱਕ ਕੰਪਲੀਟ ਹੋਏ ਔਰ ਪਹਿਲਾ ਰਿੰਗ ਰੋਡ ਦਿੱਲੀ ਤੋਂ ਬਾਅਦ ਅੰਮ੍ਰਿਤਸਰ 'ਚ ਬਣ ਜਾ ਰਿਹਾ, ਜਿਹੜਾ ਤੁਹਾਡੇ ਲਾਗੇ ਕੇ ਰਾਮ ਤੀਰਥ ਤੋਂ ਨਿਕਲਿਆ ਨਾ ਰੋਡ, ਰਾਮ ਤੀਰਥ ਤੋਂ ਅਗਲੇ ਬੰਨੇ ਬਣ ਰਿਹਾ ਜਿਹੜਾ ਬਾਈਪਾਸ ਜਿਹਨੂੰ ਕਹਿ ਦਿੰਦੇ ਤੁਸੀਂ, ਉਹ ਰਿੰਗ ਰੋਡ ਹੈ। ਬਾਈਪਾਸ ਇਹ ਹੁੰਦਾ ਵੀ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਨੂੰ ਬਾਹਰੋਂ ਬਾਹਰ ਨਿਕਲ ਜਾਣਾ। ਰਿੰਗ ਰੋਡ ਉਹਨੂੰ ਆਂਦੇ ਆ ਵੀ ਜੇ ਤੁਸੀਂ ਇੱਧਰੋਂ ਚੜ੍ਹ ਗਏ ਰਾਮ ਤੀਰਥ ਤੋਂ ਖੱਬੇ ਮੁੜ ਗਏ, ਤੇ ਜੇ ਨਾ ਕਿਤੇ ਮੁੜੇ ਤੇ ਘੁੰਮ ਕੇ ਉੱਤੋਂ ਦੀ ਸ਼ਹਿਰ ਦੀ ਫੇਰ ਇੱਥੇ ਆ ਜਾਣਾ। ਇਹ ਤਰੱਕੀ ਤੁਹਾਡੀ। ਰੇਲਵੇ ਸਟੇਸ਼ਨ ਦਾ ਵਿਸਤਾਰ ਕਰਾਇਆ, ਰੇਲਾਂ ਚਲਾਈਆਂ, ਪੁਲ ਬਣਾਏ ਸ਼ਹਿਰ 'ਚ। ਔਰ ਉਹਨਾਂ ਨੇ ਜੋ ਦੇਸ਼ 'ਚ ਮਾੜਾ ਹਾਲ ਕੀਤਾ ਤੁਸੀਂ ਉਹਨੂੰ ਜਾਣਦੇ ਜੀ। ਵਰਗਾਂ ਦੀ ਰਾਜਨੀਤੀ ਕੀਤੀ, ਧਰਮਾਂ ਦੀ ਕੀਤੀ ਔਰ ਤਿੰਨ ਕਾਲੇ ਕਾਨੂੰਨ ਲੈ ਕੇ ਆਏ। ਮੈਂ ਧੰਨਵਾਦ ਕਰਦਾ ਪੰਜਾਬੀਆਂ ਦਾ, ਕਿਉਂਕਿ ਪੰਜਾਬੀ ਤੇ ਪਹਿਲਾਂ ਪਛਾਣ ਲੈਂਦੇ ਆ ਕਿ ਕੰਮ ਗਲਤ ਹੋਣ ਲੱਗਾ। ਤਿੰਨ ਕਾਲੇ ਕਾਨੂੰਨ ਸਾਰੇ ਦੇਸ਼ ਵਾਸਤੇ ਸੀ, ਇਕੱਲੇ ਪੰਜਾਬ ਲਈ ਨਹੀਂ ਸੀ। ਪਰ ਮੋਰਚਾ ਕਿਹਨੇ ਸਾਂਭਿਆ? ਇਕੱਲੇ ਪੰਜਾਬ ਨੇ ਅੱਗੇ ਲੱਗਿਆ। ਇੱਕ ਸਾਲ ਸੰਘਰਸ਼ ਕੀਤਾ ਕਿਸਾਨ, ਮਜ਼ਦੂਰ ਔਰ ਆਮ ਲੋਕਾਂ ਨੇ। ਇਹ ਜਿਹੜੇ ਕਾਨੂੰਨ ਸੀ, ਇੱਕ ਕਾਨੂੰਨ ਆਮ ਲੋਕਾਂ ਦੀ ਮਹਿੰਗਾਈ ਦੀ ਮਾਰ ਵੱਜਣੀ ਸੀ, ਉਸ ਕਾਨੂੰਨ ਦੇ ਨਾਲ ਜ਼ਰੂਰੀ ਵਸਤਾਂ ਸੋਧ ਬਿੱਲ, ਉਹ ਕਾਨੂੰਨ ਵੀ ਲੜਾਈ ਲੜ ਕੇ ਵਾਪਸ ਕਰਾਇਆ। ਪਰ ਮੋਦੀ ਸਾਹਿਬ ਉਸ ਦਿਨ ਤੋਂ ਗੁੱਸੇ 'ਚ ਆ ਕੇ ਸੱਤ ਸੌ ਕਿਸਾਨ ਸਾਡੇ ਸ਼ਹੀਦ ਹੋਏ। ਮਣੀਪੁਰ ਵਰਗੀਆਂ ਘਟਨਾਵਾਂ ਹੋਈਆਂ, ਸ਼ਰਮਨਾਕ, ਸਾਡੀਆਂ ਭੈਣਾਂ ਨੂੰ ਬੇਪਤ ਕੀਤਾ ਗਿਆ। ਇੱਕ ਅਲਫਾਜ਼ ਪ੍ਰਧਾਨ ਮੰਤਰੀ ਜੀ ਨਹੀਂ ਬੋਲੇ, ਕਿਤੇ ਪਾਰਲੀਮੈਂਟ 'ਚ ਨਹੀਂ ਆਏ। ਅਸੀਂ ਆਵਾਜ਼ ਉਠਾਈ, ਸਾਨੂੰ ਸਸਪੈਂਡ ਕਰ ਦਿੱਤਾ ਗਿਆ। ਹਾਥਰਸ ਵਰਗੀਆਂ ਮਾੜੀਆਂ ਘਟਨਾਵਾਂ ਧੀਆਂ ਦੀਆਂ, ਸਾਡੀਆਂ ਪਹਿਲਵਾਨ ਧੀਆਂ, ਉਹਨਾਂ ਨੂੰ ਲੰਬਾ ਸੰਘਰਸ਼ ਕਰਨਾ ਪਿਆ, ਪਰ ਮੋਦੀ ਜੀ ਨਹੀਂ ਮੰਨੇ, ਉਹਨਾਂ ਤੇ ਤਸ਼ੱਦਦ ਕੀਤਾ ਗਿਆ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਤੇ ਮੋਦੀ ਸਾਹਿਬ ਦੇ ਮਨ ਤੇ ਇੱਕ ਧੇਲੇ ਦਾ ਅਸਰ ਨਹੀਂ। ਹੁਣ ਲੋੜ ਹੈ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਸ ਸਰਕਾਰ ਦੇ ਵਿਰੁੱਧ ਤਗੜੇ ਹੋ ਕੇ, ਕੋਈ ਤਕੜੀ ਵਾਲੇ ਉਮੀਦਵਾਰ ਵੀ ਆਏ ਹੋਣੇ, ਟਾਇਲ ਮੰਤਰੀ ਸਾਹਿਬ, ਕਿਉਂਕਿ ਵੱਡੇ ਕਰਪਟ ਲੀਡਰ ਨੇ ਉਹ, ਉਹਨਾਂ ਦਾ ਪਤਾ ਕਰ ਲਿਓ। ਨੌਜਵਾਨ ਬੈਠੇ ਨੇ, ਅੱਜ ਕੱਲ ਸਾਡੀਆਂ ਗੱਲਾਂ ਤੇ ਭਾਵੇਂ ਘੱਟ ਯਕੀਨ ਕਰਿਓ, ਆ ਗੂਗਲ ਤੇ ਗੱਲ ਜ਼ਰੂਰ ਕਰ ਲਿਓ ਕਿ ਜੋ ਵੀ ਭਰੋ ਇਹ ਸਾਰਾ ਉਹਦਾ ਪੱਤਰੀ ਖੋਲ ਕੇ ਰੱਖ ਦਿੰਦਾ। ਗਰਦੀ ਕੀਤੀ ਉੱਥੇ। ਪਰ ਅਸੀਂ ਬਹਾਦਰ ਲੋਕ ਹੈ, ਅਸੀਂ ਲੜਾਈ ਲੜਨੀ ਜਾਣਦੇ ਹਾਂ ਲੋਕਤੰਤਰ ਤਰੀਕੇ ਨਾਲ। ਸਾਡੀ ਸਰਕਾਰ 'ਚ ਕਿਤੇ ਤੁਸੀਂ ਗੁੰਡਾਗਰਦੀ ਨਹੀਂ ਵੇਖੋਗੇ। ਅਕਾਲੀ ਬੀਜੇਪੀ ਸਰਕਾਰ 'ਚ ਇਲੈਕਸ਼ਨਾਂ ਲੁੱਟੀਆਂ ਜਾਂਦੀਆਂ ਸੀ, ਹੋਣ ਨਹੀਂ ਸੀ ਦਿੰਦੇ, ਤੁਹਾਨੂੰ ਪਤਾ ਹੀ ਹੈ। ਕੌਂਸਲਰ ਦੀਆਂ ਇਲੈਕਸ਼ਨਾਂ ਡਾਕਟਰ ਸਾਹਿਬ ਕੀ ਹਾਲ ਕੀਤਾ ਸੀ, ਸੱਤ ਦੀਆਂ ਤੇ ਬਾਰਾਂ ਦੀਆਂ ਇਲੈਕਸ਼ਨਾਂ ਵੇਖ ਲਓ, ਜਿਹੜੇ ਲੋਕ ਲੜੇ ਸੀ ਕੀ ਹਾਲ ਸੀ। ਪਰ ਇਹਨਾਂ ਨੇ ਇਹਨਾਂ ਨੇ ਪਝੱਤਰ ਹਜ਼ਾਰ ਕਰੋੜ ਕਰਜ਼ਾ ਚੱਕ ਕੇ ਕਿਸੇ ਗਰੀਬ ਦੇ ਕੰਮ ਨਹੀਂ ਆਏ। ਰਾਸ਼ਨ ਜਿਹੜਾ ਪੰਜ ਕਿਲੋ ਮਿਲਦਾ ਸਾਰਿਆਂ ਨੂੰ ਮਿਲਦਾ ਨਾ, ਕੱਟੇ ਗਏ ਕਾਰਡ ਸਾਰੇ, ਕਿਤੇ ਉਹ ਉਹ ਨਹੀਂ ਪੂਰਾ ਕੀਤਾ।
ਇਹਨਾਂ ਨੇ ਜਹਾਜ਼ਾਂ ਤੇ ਲੈ ਕੇ ਕੇਜਰੀਵਾਲ ਸਾਹਿਬ ਸਾਡੇ ਪੰਜਾਬ ਦਾ ਪੈਸਾ ਤੇ ਘੁੰਮਦੇ ਰਹੇ ਸਾਰੇ ਇੰਡੀਆ ਦੇ ਵਿੱਚ। ਸੋ ਭਰਾਓ, ਮੇਰੀ ਬੇਨਤੀ ਹੈ, ਅਸੀਂ ਤੁਹਾਡੇ ਬਹੁਤ ਕੰਮ ਕੀਤੇ ਆ, ਏਅਰਪੋਰਟ ਤੇ, ਰੇਲਵੇ ਤੇ, ਬਾਰਡਰ ਦੇ ਵਪਾਰ ਤੇ, ਕਿਸਾਨਾਂ ਦੇ ਸੰਘਰਸ਼, ਜੀਐਸਟੀ ਤੇ ਸੰਘਰਸ਼, ਹਰ ਮਸਲੇ ਤੇ ਸੰਘਰਸ਼ ਕੀਤਾ। ਸੰਘਰਸ਼ ਕਰਨਾ ਜਾਣਦੇ ਆ। ਤੁਸੀਂ ਇੰਟਰਨੈਟ ਤੇ ਜ਼ਰੂਰ ਸਰਚ ਕਰ ਲਿਓ ਜੇ ਸਾਡੀ ਕੋਈ ਗੱਲ ਰਹਿ ਗਈ ਹੋਵੇ। ਬਹੁਤ ਲੰਬੀਆਂ ਗੱਲਾਂ ਨੇ, ਪਰ ਅੱਗੇ ਵੀ ਜਾਣਾ। ਮੇਰੀ ਇੱਕੋ ਹੱਥ ਜੋੜ ਕੇ ਬੇਨਤੀ ਹੈ, ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਓ, ਜਿਹੜੀ ਕਿ ਚਾਰ ਤਰੀਕ ਨੂੰ ਪੰਜ ਆ ਰਹੀ ਹੈ। ਤੁਸੀਂ ਹਿੱਸਾ ਪਾਉਣਾ, ਤਿੰਨ ਨੰਬਰ ਦਾ ਬਟਨ ਦੱਬ ਕੇ ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜ ਦਿਓ। ਮੇਰਾ ਵਾਅਦਾ, ਜਿੰਨੇ ਕੰਮ ਤੁਹਾਡੇ ਰਹਿੰਦੇ ਨੇ, ਇੱਕ ਦੇ ਜ਼ੋਰ ਨਾਲ ਉੱਥੇ ਵੀ ਲੜਾਈ ਲੜੂੰਗਾ ਤੇ ਬਾਕੀ ਇੱਥੇ ਵੀ ਲੜਾਂਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਸ਼੍ਰੀ ਰਾਮ।
ਦੇਣ ਦੀ ਗੱਲ ਕੀਤੀ ਜਾਵੇ।
ਦੇਖੋ ਜੀ, ਭਗਵੰਤ ਮਾਨ ਨੇ ਤੇ ਬਹੁਤੀਆਂ ਗੱਲਾਂ ਕੀਤੀਆਂ ਜੀ। ਅੱਜ ਤੋਂ ਤਿੰਨ ਮਹੀਨੇ ਪਹਿਲਾਂ ਉਹਨਾਂ ਕਿਹਾ ਸੀ ਐਨਓਸੀ ਬੰਦ ਹੀ ਕਰਤੀ ਅਸੀਂ। ਕਿੱਥੇ ਹੋਈ ਬੰਦ? ਕਾਗਜ਼ਾਂ 'ਚ ਹਵਾ 'ਚ ਕੋਈ ਕੰਮ ਨਹੀਂ ਹੁੰਦਾ। ਰੇਤ ਅੱਜ ਵੀ ਸੱਤ ਹਜ਼ਾਰ ਰੁਪਏ ਤੋਂ ਥੱਲੇ ਨਹੀਂ ਮਿਲਦੀ ਔਰ ਉਹ ਵੀ ਲੋਕਾਂ ਨੂੰ ਤਰਲਿਆਂ ਨਾਲ ਮਿਲਦੀ ਆ। ਇਹਨਾਂ ਨਾ ਤੇ ਰੇਤ ਦਾ ਕੀਤਾ ਵਾ, ਰੇਤ ਮਾਫੀਆ ਨਹੀਂ ਬੰਦ ਕਰ ਸਕੇ। ਸ਼ਰਾਬ ਦੇ ਘੁਟਾਲੇ ਇਹਨਾਂ ਦੇ ਪਰਚੇ ਚੱਲਦੇ ਪਏ ਸਾਰਿਆਂ ਦੇ, ਉਹ ਕਹਿਣ ਦੀ ਲੋੜ ਨਹੀਂ। ਐਨਓਸੀ ਜੋ ਇਹਦਾ ਝੂਠਾ ਵਲਾਰਾ ਕਰਕੇ ਜਦੋਂ ਵੀ ਕੋਈ ਇੱਥੇ ਅੰਮ੍ਰਿਤਸਰ ਜਦੋਂ ਪ੍ਰੋਗਰਾਮ ਤੇ ਆਉਂਦੇ ਆ, ਜਿੰਨਾ ਡੀਲਰ, ਜਿੰਨਾ ਕਲੋਨਾਈਜ਼ਰ ਵਾ, ਉਹਨਾਂ ਨੂੰ ਇੱਕ ਜਗ੍ਹਾ ਪਹਿਲੋਂ ਤੇ ਤਾੜ ਦਿੰਦੇ ਆ, ਬੰਦ ਕਰ ਦਿੰਦੇ ਆ ਵੀ ਇਹ ਸਾਡੇ ਨਾਲ ਸਾਡੀ ਬਗਾਵਤ ਨਾ ਕਰ ਸਕਣ। ਪਰ ਲੋਕਾਂ ਕੋਲ ਇਹ ਟਾਈਮ ਆ ਗਿਆ, ਲੋਕਾਂ ਨੇ ਅੱਜ ਉਹ ਟਾਈਮ ਆ ਗਿਆ, ਲੋਕਾਂ ਨੇ ਇਹਦਾ ਜਵਾਬ ਉਹ ਆਪਣੀਆਂ ਵੋਟਾਂ ਦੇ ਨਾਲ।
ਪ੍ਰਾਪਰਟੀ ਦਾ ਰੇਟ ਘਟਿਆ ਹੈ ਕਿ ਲੋਕ ਖਰੀਦ ਹੀ ਨਹੀਂ ਰਹੇ ਜੀ?
ਪ੍ਰਾਪਰਟੀ ਲੋਕੀ ਡਰਦੇ ਆ ਜਦੋਂ ਕਹਿੰਦੇ ਆ ਕਲੋਨੀਆਂ ਆਥੋਰਾਈਜ਼ਡ ਵਾ, ਤੇ ਜੇ ਕਲੋਨੀਆਂ ਸਾਰੀਆਂ ਹੀ ਅੰਮ੍ਰਿਤਸਰ ਦੀਆਂ ਆਥੋਰਾਈਜ਼ਡ ਆ ਤੇ ਤੁਸੀਂ ਵੋਟਾਂ ਕਿਹਦੇ ਕੋਲ ਲੈਣ ਆਉਂਦੇ ਜੇ ਬਈ? ਕਲੋਨੀਆਂ ਵਾਲੇ ਤੇ ਫਿਰ ਲਿਖ ਕੇ ਬਾਹਰ ਬੋਰਡ ਲਾ ਦੇਣਗੇ, ਤੁਹਾਡਾ ਇਸ ਕਲੋਨੀ 'ਚ ਆਉਣਾ ਮਨਾ ਵਾ ਕਿਉਂਕਿ ਅਨਆਥੋਰਾਈਜ਼ਡ ਵਾ।
ਤੁਸੀਂ ਲਿਖ ਕੇ ਲਾਓਗੇ ਜੀ ਆਪਣੀ ਕਲੋਨੀ 'ਚ?
ਸਾਰੀ ਦੁਨੀਆ ਲਾਉਣ ਨੂੰ ਤਿਆਰ ਬੈਠੀ ਆ, ਇੱਕ ਥੋੜੀ ਆ। ਜਦੋਂ ਕਿਸੇ ਦੇ ਗਿਰੇਬਾਨ ਤੇ ਹੱਥ ਪਊਗਾ, ਉਹਦਾ ਜਵਾਬ ਸਭ ਤੋਂ ਪਹਿਲਾਂ ਲੋਕਾਂ ਨੇ ਆ ਵੋਟਾਂ 'ਚ ਹੀ ਦੇ ਦੇਣਾ।
ਕਾਂਗਰਸ ਦੇ ਟਾਈਮ 'ਚ ਰੇਤਾ ਦਾ ਕੀ ਰੇਟ ਸੀਗਾ?
ਦੋ ਹਜ਼ਾਰ ਰੁਪਏ ਚੰਨੀ ਸਰਕਾਰ ਦੇ ਟਾਈਮ 'ਚ ਦੋ ਹਜ਼ਾਰ ਸੀ, ਅੱਜ ਸੱਤ ਹਜ਼ਾਰ ਰੁਪਏ ਆ, ਆਪੇ ਹਿਸਾਬ ਲਾ ਲਓ।
ਮਿਲ ਜਾਂਦੀ ਸੌਖੀ ਸਸਤੀ?
ਅੱਜ ਲੈਣਾ ਲਾ ਕੇ ਉਸ ਤਾਂ ਹੀ ਹੈ ਜਿੱਥੇ ਕੋਈ ਫੜਿਆ ਗਿਆ ਕੋਈ ਟਰਾਲੀਆਂ। ਜੱਟ ਜ਼ਿਮੀਂਦਾਰਾਂ ਨੂੰ ਪੁੱਛੋ, ਜਿੰਨਾ ਟਰਾਲੀਆਂ ਆਪਣੀਆਂ ਰੇਤਾਂ ਦੀਆਂ ਬਣਾਈਆਂ ਸੀ, ਉਹ ਵਿਚਾਰੇ ਘਰ ਉਹ ਟਰਾਲੀਆਂ ਦਾ, ਟਰੈਕਟਰਾਂ ਦਾ ਵਿਆਜ ਦੇ ਦੇ ਕੇ ਅੱਧੇ ਹੋ ਗਏ ਆ।
ਕਹਿੰਦੇ
ਰੇਤਾ ਦਾ ਕੰਮ ਤੇ ਕੋਈ ਨਹੀਂ ਕਰਦਾ।
ਪਠਾਨਕੋਟ ਤੋਂ ਦੋ ਨੰਬਰ ਦੀ ਕਹਿੰਦੇ ਬਹੁਤ ਆ ਰਹੀ ਹੈ।
ਉਹ ਤੇ ਸਾਰੇ ਇਹਨਾਂ ਦੇ ਮਿਨਿਸਟਰ ਰਲੇ ਆ ਸਭ।